ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਅੱਜ ਦੇ ਨਵੀਂ ਵੀਡੀਓ ਦੇ ਵਿੱਚ। ਗੱਲਬਾਤ ਕਰਦੇ ਹਾਂ ਪਸ਼ੂਆਂ ਦੇ ਸ਼ੌਂਕ ਬਾਰੇ ਤੇ ਕੰਮ ਬਾਰੇ। ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਉਂਦੇ ਨੇ, ਬਾਈ ਸਾਨੂੰ ਬਹੁਤ ਜ਼ਿਆਦਾ ਸ਼ੌਂਕ ਹੈਗਾ ਪਸ਼ੂਆਂ ਦਾ, ਪਰ ਸਾਡੇ ਕੋਲ ਥਾਂ ਨਹੀਂ ਹੈਗਾ, ਮੈਂ ਸਾਡੇ ਘਰ ਦੇ ਨਹੀਂ ਕਰਨ ਦਿੰਦੇ ਹੈਗੇ, ਤੇ ਜਾਂ ਸਾਡੇ ਕੋਲ ਜ਼ਮੀਨ ਪੱਲਾ ਨਹੀਂ ਹੈਗਾ ਕੱਖ ਪੰਡੇ ਨੂੰ। ਬਾਈ ਬਹੁਤ ਸਾਰੇ ਭਰਾ ਤੁਹਾਡੇ ਵਰਗੇ ਨੇ ਜਿਹੜੇ ਡੇਲੀ ਕਮੈਂਟ ਕਰਦੇ ਨੇ ਜਾਂ ਡੇਲੀ ਇਹ ਚੀਜ਼ਾਂ ਫੇਸ ਕਰ ਰਹੇ ਨੇ ਆਪਦੀ ਜ਼ਿੰਦਗੀ ਦੇ ਵਿੱਚ, ਜਿਨ੍ਹਾਂ ਨੂੰ ਪਸ਼ੂਆਂ ਦਾ ਸ਼ੌਂਕ ਹੈਗਾ, ਘਰੇ ਰੱਖਣ ਦਾ, ਐਨੀਮਲਾਂ ਨਾਲ ਪਿਆਰ ਹੈਗਾ। ਮੈਂ ਵੀ ਬਾਈ ਤੁਹਾਡੇ ਵਰਗਾ ਹੀ ਆਂਗਾ, ਮੈਨੂੰ ਵੀ ਘਰੇ ਕਹੀ ਜਾਂਦੇ ਰਹਿੰਦੇ ਨੇ ਵੇਚਦੇ ਵੇਚਦੇ। ਹੁਣ ਜਿੱਦਾਂ ਦਾ ਮੈਂ ਕੱਲ੍ਹ ਜਲੰਧਰੋਂ ਆਇਆ ਗਾ, ਮੈਨੂੰ ਆਹ ਝੋਟੀ ਨੂੰ ਦੋ ਤਿੰਨ ਵਾਰੀ ਕਹਿ ਤਾ ਵੀ ਵੇਚਦੇ ਵੇਚਦੇ। ਇਹ ਝੋਟੀ ਮੈਂ ਬਹੁਤ ਰੀਝਾਂ ਨਾਲ ਤਿਆਰ ਕੀਤੀ ਹੈ, ਪੰਦਰਾਂ ਸੋਲਾਂ ਦਿਨ ਰਹਿ ਗਏ ਇਹਦੇ ਸੂਣ ਦੇ ਵਿੱਚ। ਬਾਕੀ ਇਹੋ ਜਿਹੀ ਝੋਟੀ ਜੇ ਤੁਸੀਂ ਦੱਸੋ ਵੀ ਮਿਲ ਜੂਗੀ ਇਹੋ ਜਿਹੀ। ਮੋਟੋ ਮੇਰੇ ਇਹ ਜਿੱਧਰ ਮੈਂ ਜਾਊਂ ਇਹਨੇ ਉੱਧਰ ਹੀ ਆਉਣਾ ਹੁੰਦਾ ਮੇਰੇ ਮਗਰ। ਇੱਕ ਵਾਰੀ ਮੈਂ ਤੁਹਾਨੂੰ ਝੋਟੀ ਦੂਰੋਂ ਦਿਖਾਉਣਾ ਗਾ। ਝੋਟੀ ਦੇਖੋ ਬਾਈ, ਲੇਵੇ ਦੇ ਵਿੱਚ ਕਾਣ ਜਿਹਾ ਸੀਗਾ ਬਈ, ਹੁਣ ਜ਼ਰੂਰ ਥੋੜ੍ਹਾ ਜਿਹਾ ਉਹ ਸਹੀ ਕਰੀ ਜਾਂਦੀ ਹੈਗੀ। ਬਾਕੀ ਬਹੁਤ ਸੋਹਣੀ ਤਿਆਰ ਹੋਈ ਜਾਂਦੀ ਹੈਗੀ। ਮੈਂ ਤਾਂ ਬਿਲਕੁਲ ਵੀ ਰਾਜੀ ਨਹੀਂ ਹੈਗਾ ਇਹਨੂੰ ਵੇਚ ਕੇ, ਬਟ ਟਾਈਮ ਕਈ ਵਾਰ ਇੱਦਾਂ ਦੇ ਬਣ ਜਾਂਦੇ ਆ, ਮਜਬੂਰੀਆਂ ਹੋ ਜਾਂਦੀਆਂ ਨੇ, ਚੰਗੇ ਪਸ਼ੂ ਵੇਚਣੇ ਪੈਂਦੇ ਨੇਗੇ। ਬਟ ਫਿਲਹਾਲ ਮੈਂ ਵੇਚਣ ਦੇਣਾ ਨਹੀਂ ਹੈਗਾ ਕੋਈ ਵੀ ਜਾਨਵਰ। ਤੁਹਾਡੇ ਵੀ ਬਾਈ ਬਹੁਤ ਸਾਰੇ ਘਰ ਦੇ ਕਹਿੰਦੇ ਹੋਣਗੇ ਕੀ ਫਾਇਦਾ ਗੋਹੇ 'ਚ ਐਵੇਂ ਟੱਕਰਾਂ ਮਾਰੀ ਜਾਂਦੇ ਹੋ, ਕੋਈ ਚੰਗਾ ਕੰਮ ਕਰ ਲੈ, ਕਿਸੇ ਪਾਸੇ ਨੌਕਰੀ ਲੱਗ ਜਾ। ਬਾਈ ਨੌਕਰੀਆਂ ਨਾਲੋਂ ਤਾਂ ਬਹੁਤ ਗੁਣਾ, ਬਹੁਤ ਕਈ ਗੁਣਾ ਚੰਗਾ ਕੰਮ ਹੈ ਇਹ। ਮੈਂ ਵੀ ਪਹਿਲਾਂ ਬਈ ਵਿਹਲਾ ਫਿਰਦਾ ਰਹਿੰਦਾ ਸੀਗਾ, ਡੇਲੀ ਦੋ ਦੋ ਹਜ਼ਾਰ ਰੁਪਏ ਦਾ ਖਰਚਾ ਸੀ ਗੱਡੀ 'ਚ, ਇੱਧਰ ਤੁਰੇ ਫਿਰਦੇ ਸੀ, ਕਦੇ ਉੱਧਰ ਤੁਰੇ ਫਿਰਦੇ ਸੀ। ਜਿੱਦਾਂ ਦਾ ਇਹ ਕੰਮ ਦਾ ਪੁਸ਼ ਪਿਆ ਬਾਈ, ਖਰਚਾ ਬਿਲਕੁਲ ਜ਼ੀਰੋ ਹੋ ਗਿਆ, ਆਇਆ ਜਾਇਆ ਹੀ ਨਹੀਂ ਜਾਂਦਾ ਕਿਸੇ ਪਾਸੇ, ਜੀਅ ਨਹੀਂ ਕਰਦਾ ਕਿਸੇ ਕਿਸੇ ਪਾਸੇ ਆਉਣ ਜਾਣ ਨੂੰ, ਕਿਉਂਕਿ ਕੰਮ ਛੱਡ ਕੇ ਕੰਮ ਨੂੰ ਐ ਹੋ ਜਾਂਦਾ ਵੀ ਸਾਡੇ ਘਰ ਦੇ ਕੰਮ ਕਰਕੇ ਇੱਧਰ ਥੋੜ੍ਹਾ ਜਿਹਾ ਘੱਟ ਖੁਸ਼ ਨੇ ਉਹ, ਜ਼ਿਆਦਾਤਰ ਐਂ ਆ ਵੀ ਟਾਈਮ ਪਾਸ ਜਿਹਾ ਕਰਦੇ ਆ ਬਸ, ਵੀ ਇੱਕ ਵਾਰੀ ਕਰਤਾ ਭੱਜ ਗਏ ਇੱਧਰੋਂ, ਉਹ ਰੀਝ ਹੀ ਨਹੀਂ ਲਾਉਂਦੇ ਹੈਗੇ ਇੱਧਰੋਂ। ਤਾਂ ਕਰਕੇ ਮੈਨੂੰ ਟੈਨਸ਼ਨ ਜਿਹੀ ਹੁੰਦੀ ਹੈ ਵੀ ਵਧੀਆ ਆਪਦੇ ਹੱਥੀਂ ਕੰਮ ਕੀਤਾ ਜਾਵੇ, ਉਹਦੇ ਵਰਗੀ ਰੀਸ ਨਹੀਂ ਹੈਗੀ। ਬਾਕੀ ਆਪਣੀ ਗੋਰੀ, ਰੂਬੀ, ਜਿਮਨੀ, ਵੱਡੀ ਮੱਝ, ਮੋਟੋ, ਚਨਾਬ ਗਾਂ ਅਤੇ ਦੂਜੀ ਸਪਾਈਕ ਦੇ ਸੀਮਨ ਵਾਲੀ ਮਾਸੀ ਦੀ ਵੱਛੀ, ਸਾਰੇ ਜਾਨਵਰ ਆਪਣੇ ਕੋਲੇ ਵਧੀਆ ਨੇ, ਫਿੱਟ ਨੇ, ਕੋਈ ਜਾਨਵਰ ਵੇਚਣ ਵਾਲਾ ਨਹੀਂ। ਤੁਸੀਂ ਦੱਸਿਓ ਕੋਈ ਵੀ ਜਾਨਵਰ ਇਹਦੇ ਵਿੱਚੋਂ ਮਾੜਾ ਲੱਗਿਆ, ਸਿਹਤ ਕਣੀਓ, ਨਸਲ ਕਣੀਓ ਜਾਂ ਬਾਡੀ ਸਕੋਰ ਵਗੈਰਾ ਵੀ ਕੋਈ ਨਾ ਕੋਈ ਘਾਟ ਹੈ ਪਸ਼ੂਆਂ ਦੇ ਵਿੱਚ। ਬਹੁਤ ਚੰਗੇ ਐਨੀਮਲ ਇਕੱਠੇ ਕਰੇ ਨੇ ਹੌਲੀ ਹੌਲੀ ਰੱਬ ਬਾਬੇ ਦੀ ਕਿਰਪਾ ਨਾਲ, ਬਹੁਤ ਖਰਚਾ ਕਰ ਕਰਕੇ ਕਦੇ ਵੀ ਫੀਡ ਨਹੀਂ ਮੁੱਕਣ ਦਿੱਤੀ। ਛੋਟੇ ਕਟਰ ਵਾਂਗੂ ਆਪਾਂ ਨੇ ਗਰੋਵਰ ਹੋਈ, ਸਟਾਰਟਰ ਹੋਈ, ਪ੍ਰੋਟੀਨ ਵਾਲੀ ਹੋਈ, ਬਾਈ ਕਦੇ ਫੀਡ ਨਹੀਂ ਮੁੱਕਣ ਦਿੱਤੀ। ਖਰਚਾ ਕਦੇ ਨਹੀਂ ਸੋਚ ਕੇ ਕੀਤਾ ਇਹਨਾਂ 'ਤੇ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈਗੀ ਫੀਡ ਦੀ, ਦਵਾਈ ਦੀ, ਬਿਨਾਂ ਸੋਚੇ ਫਾਰਮ ਦੇ ਵਿੱਚ ਘਰੇ ਲਿਆਈ ਦੀ ਹੈ। ਤਾਂ ਹੀ ਅੱਜ ਕਿਰਪਾ ਬਾਬੇ ਦੀ, ਸਾਰੇ ਭਰਾ ਕਹਿੰਦੇ ਨੇਗੇ ਵੀ ਇਹਨਾਂ ਨੇ ਸੋਹਣੇ ਐਨੀਮਲ ਇਕੱਠੇ ਕੀਤੇ ਨੇਗੇ। ਬਿਲਕੁਲ ਬਾਈ ਬਹੁਤ ਲੰਮਾ ਸਫ਼ਰ ਹੈਗਾ। ਕੋਈ ਨਹੀਂ ਬਾਈ, ਕਈ ਭਰਾ ਸੁਝਾਅ ਲੈਂਦੇ ਹੁੰਦੇ ਨੇ, ਕੋਈ ਟਰੀਟਮੈਂਟ ਵਗੈਰਾ, ਕੋਈ ਵੀ ਐਡਵਾਈਸ ਲੈਣੀ ਹੋਵੇ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ, ਗੱਲਬਾਤ ਹੋ ਜਾਂਦੀ ਹੈ, ਰਾਬਤਾ ਕਾਇਮ ਹੋ ਜਾਂਦਾ ਹੈਗਾ। ਜਿਹੋ ਜਿਹੀ ਹੈਲਪ ਹੁੰਦੀ ਹੈ ਬਾਈ ਜ਼ਰੂਰ ਕਰਦੇ ਹੁੰਦੇ ਹਾਂ ਸਾਰੇ ਭਰਾਵਾਂ ਦੀ, ਆਪਾਂ ਟਰਾਈ ਕਰਦੇ ਹੁੰਦੇ ਹੈਗੇ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਬਾਈ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਆਪਣਾ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਟਿੱਪਣੀਆਂ ਜ਼ਰੂਰ ਦਿਆ ਕਰੋ ਵੀਡੀਓ ਬਾਰੇ, ਐਨੀਮਲਾਂ ਬਾਰੇ, ਆਪਣੇ ਕੰਮਾਂ ਬਾਰੇ ਅਤੇ ਆਪਣੇ ਏਰੀਏ ਬਾਰੇ। ਬਹੁਤ ਬਹੁਤ ਧੰਨਵਾਦ ਆ ਬਾਈ।